ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ, ਇੱਧਰ ਗਵਾਂਢੀ ਵੀ ਬਾਹਰ ਘੁੰਮ ਰਹੇ ਹੈ। ਮੈਂ ਤਾਂ ਹੁਣੇ ਨਿਕਲੀ ਹਾਂ, ਸਵੇਰ ਦੀ ਸੁੱਤੀ ਪਈ ਹਾਂ। ਕਿਆ ਕਰ ਰਹੇ ਗਵਾਂਢੀ? ਚੋਰੀ ਚੋਰੀ ਗਾਜਰਾਂ ਤੋੜ ਕੇ ਲੈ ਗਏ। ਹਾਂ, ਦਿਖਾਉਂਦੇ ਵੀ ਨਹੀਂ ਹੈ, ਤਾਂ ਹੀ ਲੁਕੋ ਕੇ ਲੈ ਕੇ ਜਾ ਰਹੀ। ਦੀਦੀ ਨਜ਼ਰ ਨਾ ਲਾ ਦੇ ਹੈ, ਦੀਦੀ ਨਜ਼ਰ ਨਾ ਲਾ ਦੇਵੇ ਹੈ। ਲੋ ਜੀ, ਮੈਂ ਇੱਥੇ ਤੋੜਨ ਆਈ ਸੀਗੀ। ਅਸੀਂ ਦਰਾਣੀ ਜਠਾਣੀ ਖੜ ਕੇ ਗੱਲਾਂ ਮਾਰਨ ਲੱਗ ਗਈਆਂ ਤੇ ਨਾਲੇ ਸਾਡੀ ਮਾਸੀ, ਠੀਕ ਹੈ। ਪਰ ਮੇਥੇ ਮੂਥੇ ਤੋੜੇ ਨਹੀਂ ਹੈਗੇ। ਮੇਥੇ ਦੇਖਦੀ ਹਾਂ ਜੇ ਉਰੇ ਹੋਈ ਨਹੀਂ ਫਿਰ ਬਾਹਰ ਨੂੰ ਤੋੜ ਕੇ ਲਿਆਉਂਗੀ। ਤੋੜਾਂ ਜਾਂ ਨਾ ਤੋੜਾਂ, ਹੁਣ ਮੇਰਾ ਦੋ ਮਨਾਂ ਚ ਮਨ ਲੱਗ ਗਿਆ ਹੁਣ, ਕਿਉਂਕਿ ਮੌਸਮ ਠੰਡਾ ਹੋ ਗਿਆ। ਕਿਆ ਹੋ ਗਿਆ? ਕਦ? ਅੱਜ? ਫਿਰ ਮੈਂ ਤਾਂ ਅੰਦਰ ਸੁੱਤੀ ਪਈ ਤੀ, ਮੈਂ ਤਾਂ ਸੁੱਤੀ ਪਈ ਤੀ, ਮੈਨੂੰ ਨਹੀਂ ਪਤਾ ਲੱਗਿਆ। ਅੱਛਾ, ਮੈਨੂੰ ਨਹੀਂ ਪਤਾ ਲੱਗਿਆ। ਅਸੀਂ ਤਾਂ ਨੀਂਦ ਪੂਰੀ ਕੱਢੀ ਅੱਜ ਵੀ। ਮੈਂ ਤਾਂ ਸੌਂ ਕੇ ਵਲੌਗ ਤਾਂ ਨਹੀਂ ਬਣਾਇਆ ਕੋਈ ਵੀ, ਟਾਈਮ ਨਹੀਂ ਲੱਗਿਆ ਆਪਣਾ। ਮੈਂ ਕਿਹਾ ਸੋ ਲਓ, ਵਲੌਗ ਤਾਂ ਬਣਦਾ ਰਹੂਗਾ, ਹੋਰ ਕੀ ਕਰੀਏ। ਦੇਖਿਓ ਮੈਂ ਕਿਆ ਕਰਾਂ, ਮੇਥੇ ਕਰਚਰ ਵੱਧਦਾ ਜਾ। ਮੈਂ ਸੋਚਦੀ ਸੀ ਕਿ ਸਵੇਰੇ ਭੁਰਜੀ ਬਣਾ ਲੂੰਗੀ। ਚਲ ਐਂ ਕਰਦੀ ਹਾਂ, ਥੋੜ੍ਹੀ ਜਿਹੀ ਮੇਥੀ ਵੱਢ ਲਵਾਂ, ਥੋੜ੍ਹੇ ਜਿਹੇ ਮੇਥੇ ਕੁਛ ਬਾਹਰੋਂ ਲਿਆਉਂਗੀ ਤੇ ਕੁਛ ਪਾਲਕ ਪਾ ਲੂੰਗੀ। ਕਿਤੇ ਨਾ ਰਾਜਪੁਰੇ ਵੀ ਨਹੀਂ ਜਾਇਆ ਜਾਂਦਾ ਹੈਗਾ ਵੀ ਮਟਰ ਮੂਟਰ ਲਿਆਈਏ ਹਨਾ, ਸਬਜ਼ੀ ਤਰੀ ਵਾਲੀ ਬਣਾ ਲਈਏ। ਕੱਲ੍ਹ ਨੂੰ ਦੇਖਦੀ ਆਲੂ ਮੇਥੇ ਦੀ ਭੁਰਜੀ ਬਣਾ ਲੂੰਗੀ, ਫਿਰ ਦੇਖੂੰਗੀ ਰਾਜਪੁਰੇ ਜਾਊਂਗੀ, ਮੰਡੀ 'ਚ ਲੈ ਕੇ ਆਉਂਗੀ ਸਬਜ਼ੀਆਂ। ਟਾਈਮ ਹੀ ਨਹੀਂ ਲੱਗਦਾ ਹੈਗਾ, ਕੁਛ ਦਿਨ ਛੋਟੇ ਛੋਟੇ ਐ। ਹੁਣ ਤਾਂ ਠੰਡ ਵੀ ਹੋ ਗਈ ਬਈ। ਅੱਜ ਹੈਗੀ ਹੈ ਪੰਦਰਾਂ ਦਸੰਬਰ, ਪੋਹ ਚੜ ਗਿਆ ਅੱਜ, ਸ਼ਹੀਦੀ ਦਿਵਸ, ਸ਼ਹੀਦੀ ਦਿਨ ਚੱਲ ਗਏ ਹਨਾ ਅੱਜ ਤੋਂ। ਆ ਤਾਂ ਮੇਥੇ ਨਾ ਖਰਾਬ ਜੇ ਹੋ ਗਏ ਜਮਾ ਹੀ, ਬਸ ਕਚਰ ਵੱਧਾ ਜਾ ਹੋਇਆ ਵਾ। ਦੇਖਦੀ ਹਾਂ ਇਹਨੂੰ ਵੀ ਪੱਟ ਦੂੰਗੀ। ਕੁਛ ਆ ਚਕੰਦਰਾਂ ਨੇ ਢੱਕ ਲਏ ਮੇਥੇ।
ਊਧਮ ਸਰਦਾਰ ਜੀ ਇਹ ਡੈਕ ਲਵਾਉਣ ਗਏ ਵੇ ਨੇ, ਨਵੀਂ ਡੈਕ ਲੈ ਕੇ ਆਏ ਸੀਗੇ ਅਸੀਂ। ਸਵੇਰ ਦੇ ਲੰਘੇ ਹੋਏ ਨੇ, ਉੱਪਰੋਂ ਰੇਹ ਨਹੀਂ ਮਿਲ ਰਿਹਾ ਹੈਗਾ। ਉੱਥੇ ਧਰਨਾ ਲਾਇਆ ਹੋਇਆ, ਅੱਧੇ ਕੁ ਜਣੇ ਧਰਨੇ ਤੇ ਬੈਠੇ ਨੇ। ਪਤਾ ਨਹੀਂ ਕਿਉਂ ਬਈ ਸਰਕਾਰਾਂ ਰੇਹ ਨਹੀਂ ਦੇ ਰਹੀਆਂ ਹੈਗੀਆਂ, ਕਾਹਤੋਂ ਐਂ ਕਰ ਰਹੀਆਂ ਨੇ। ਮੇਥੀ ਦਾ ਬਸ ਨਾਮ ਜੇ ਦੇ ਹੋਏ, ਮੇਥੀ ਵੱਢ ਲਵਾਂ ਕੁਛ, ਫਿਰ ਸਮਾਰ ਲੂੰਗੀ, ਹੋਰ ਕਿਆ, ਵੱਢ ਕੇ ਲੈ ਜਾਵਾਂ। ਆਲੂ ਮੇਥੀਆਂ ਦੀ ਭੁਰਜੀ ਬਣਾ ਲਾਂਗੇ। ਮੇਥੀ ਤੇ ਬਥੇਰੀ ਵੱਢ ਹੋ ਗਈ ਪੰਜਾਂ ਮਿੰਟਾਂ 'ਚ। ਹੁਣ ਬਾਹਰੋਂ ਮੇਥੀ ਇੱਥੇ ਜਿਹੜੇ ਆਪਾਂ ਨੇ ਸਵਾਰ ਲਏ ਸੀਗੇ ਤੇ ਭਈਏ ਨੂੰ ਰੋਟੀ ਪਾ ਕੇ ਉਦੋਂ ਨੂੰ ਦੇ ਰਹੀ ਹਾਂ ਹੁਣ ਬਣਾ ਕੇ ਰੋਟੀ। ਸਰਦਾਰ ਜੀ ਨੇ ਮੇਰੇ ਹਜੇ ਆਏ ਨਹੀਂ ਹੈਗੇ, ਵਿਚਾਰੇ ਰੇਹ ਲੱਦ ਰਹੇ ਨੇ। ਮਸਾਂ ਰੇਹ ਮਿਲਿਆ, ਸਵੇਰ ਦਾ ਧਰਨਾ ਲਾਈ ਬੈਠੇ ਨੇ ਭੁੱਖਣ ਭਾਣੇ। ਪਤਾ ਨਹੀਂ ਕੁਛ ਖਾਧਾ ਹੋਣਾ, ਪਤਾ ਨਹੀਂ ਨਹੀਂ। ਦੁੱਧ ਪਾਣ ਗਏ ਸੀਗੇ ਡੈਰੀ 'ਚ, ਅੱਗੋਂ ਡੈਰੀ ਵਾਲਾ ਵੀ ਡੈਰੀ ਬੰਦ ਕਰਕੇ ਲੰਘ ਗਿਆ। ਸਾਢੇ ਸੱਤ ਵਜੇ ਡੈਰੀ ਬੰਦ ਕਰਤੀ। ਮੈਂ ਤਾਂ ਹੈਰਾਨ ਐ ਵੀ ਦੱਸ ਜਿਹੜੇ ਉਹ ਕੱਢਦੇ ਧਾਰ ਲੇਟ ਕੱਢਦੇ ਤੇ ਫਿਰ ਵੀ ਚੱਲ, ਮੇਰੇ ਤਾਂ ਮੈਂ ਸਵਾ ਸੱਤ ਵਜੇ ਨੂੰ ਅਸੀਂ ਧਾਰ ਕੱਢ ਲਈ ਸੀਗੀ ਹਨਾ। ਸਾਢੇ ਸੱਤ ਵਜੇ ਉਦੋਂ ਦੁੱਧ ਪਾਣ ਗਏ, ਸਾਢੇ ਸੱਤ ਤੋਂ ਤਾਂ ਹਜੇ ਪਹਿਲਾਂ ਹੀ ਸੀਗਾ ਟਾਈਮ, ਡੈਰੀ ਬੰਦ ਕਰ ਗਿਆ। ਜਿਹੜੇ ਲੇਟ ਕੱਢਦੇ ਧਾਰਾਂ ਉਹਨਾਂ ਦਾ ਦੱਸ ਕਿਆ ਬਣੂਗਾ। ਗਰਮ ਕਰ ਲਵਾਂ ਫਿਰ, ਹੋਰ ਕਿਆ।
ਸਵੇਰੇ ਫਿਰ ਰੱਖੂੰਗੀ ਨਹੀਂ। ਹੁਣ ਵੀ ਵੈਸੇ ਮੈਂ ਥੋੜਾ ਰੱਖ ਰਹੀ ਸੀਗੀ, ਫਿਰ ਹੁਣ ਚੱਲ ਦਹੀਂ ਜਮਾ ਦੂੰਗੀ। ਦੇਖਦੇ ਨੇ ਕੁਛ ਪਨੀਰ ਪਾ ਲੂੰ। ਪਨੀਰ ਪਾ ਲਈਏ, ਪਤਾ ਫਿਰ ਕਿਆ ਹੁੰਦਾ ਹੈ? ਫਿਰ ਪਤਾ ਕਿਆ ਕਹੂਗਾ, ਚੀਜ਼ ਚਿੱਲੀ ਬਣਾਓ। ਫਿਰ ਚੀਜ਼ ਚਿੱਲੀ ਨੂੰ ਭੱਜਦੇ ਐ ਨਹੀਂ ਵੀ ਇਕੱਲੇ ਪਨੀਰ ਦੀ ਭੁਰਜੀ ਬਣਾ ਕੇ ਖਾ ਲਓ ਜਾਂ ਪਨੀਰ ਖਾ ਲਓ, ਨਾ ਚੀਜ਼ ਚਿੱਲੀ। ਦੇਖਦੀ ਆ ਕੱਲ ਨੂੰ ਜਾਊਂਗੀ ਰਾਜਪੁਰੇ ਮੰਡੀ ਤੋਂ, ਨਾਲੇ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਈਏ। ਆਲੂ ਵੀ ਸਾਡੇ ਖਰਾਬ ਜੇ ਹੋ ਗਏ ਕੁਛ ਤਾਂ ਪਾਪਾ ਜੀ ਨੇ ਸਮਾਰ ਕੇ ਮੱਝਾਂ ਵਾਲੇ ਉੱਚ ਰੱਖਦੇ ਸੀਗੇ ਵੀ ਉਹ ਮੱਝਾਂ ਨੂੰ ਪਾ ਦਾਂਗੇ ਹਨਾ। ਦੋ ਮੈਂ ਕਹੀ ਸੀ ਵੀ ਦੋ ਕਿਲੋ ਰੱਖ ਲਿਓ, ਦੋ ਤਿੰਨ ਕਿਲੋ ਵੀ, ਬਾਕੀ ਆਪਾਂ ਹਨਾ ਫਿਰ ਲਿਆਵਾਂਗੇ ਹੋਰ। ਪਿਆਜ਼ ਤਾਂ ਚਲੋ ਹਜੇ ਹੈਗੇ ਨੇ ਸਾਡੇ ਕੋਲ। ਹੁਣ ਤਾਂ ਕੋਈ ਤਰੀ ਵਾਲੀ ਸਬਜ਼ੀ ਖਾਣ ਨੂੰ ਦਿਲ ਕਰਦਾ ਏ। ਸਵੇਰੇ ਫੇਰ ਉਹ ਬਣਾ ਲੈਣੀ ਹੈ, ਆਲੂ ਮੇਥੀ ਦੀ ਭੁਰਜੀ ਬਣਾਉਂਗੀ ਸਵੇਰੇ। ਦੋ ਦਿਨ ਤਾਂ ਮੈਂ ਵਿਆਹ ਦੀ ਪੂਰੀ ਨੀਂਦ ਕੱਢੀ। ਵਿਆਹ 'ਚ ਜਿਵੇਂ ਰਾਤ ਨੂੰ ਦਸ ਦਸ, ਗਿਆਰਾਂ ਗਿਆਰਾਂ, ਬਾਰਾਂ ਬਾਰਾਂ ਵਜੇ ਸੌਂਦੇ ਸੀਗੇ ਹਨਾ। ਦੋ ਦਿਨ ਤਾਂ ਮੈਨੂੰ ਸਾਢੇ ਬਾਰਾਂ ਇੱਕ ਵੀ ਵਜੇ ਆਏ, ਕਿਉਂਕਿ ਪ੍ਰੈਸਾਂ ਕਰਨੀਆਂ ਹਨਾ, ਕੱਪੜੇ ਨੂੰ ਕੱਪੜੇ ਸਾਂਭਣੇ, ਲਿਆ ਰਹੀ ਪੁੱਤ, ਕੱਪੜੇ ਸਾਂਭਣੇ ਹਨਾ, ਬਹੁਤ ਲਿਆ ਰਹੀ ਹੈ, ਬਹੁਤ ਕੰਮ ਹੁੰਦੇ ਸੀਗੇ। ਹੁਣ ਦੋ ਦਿਨ ਹੋ ਗਏ ਮੈਂ ਰੱਜ ਕੇ ਸੋ ਰਹੀ ਹਾਂ। ਅੱਜ ਵੀ ਰੱਜ ਕੇ ਸੋਈ ਤੇ ਕੱਲ ਵੀ ਰੱਜ ਕੇ ਸੋਈ, ਪੂਰੀ ਰੈਸਟ ਕਰੀ। ਵਿਆਹ ਖਾ ਖਾ ਕੇ ਸਗੋਂ ਮੇਰਾ ਹੱਥ ਦੁਬਾਰੇ ਸੁੱਜ ਗਿਆ, ਬਾਅਦ ਚ ਦਰਦ ਹੋਣਾ ਸ਼ੁਰੂ ਹੋ ਗਿਆ ਸੀ ਦੁਬਾਰੇ। ਫਿਰ ਦਵਾਈ ਆਪਾਂ ਲੈਂਦੇ ਨਹੀਂ ਹੈਗੇ, ਦਵਾਈ ਤਾਂ ਹੈਗੀ ਆ, ਲੈਣੀ ਭੁੱਲ ਜਾਂਦੀ ਹੈ। ਹੁਣ ਦੇਖਦੀ ਹਾਂ ਹਫ਼ਤਾ ਕੁ ਲਗਾਤਾਰ ਲੈਂਦੀ ਹਾਂ ਦਵਾਈ। ਆ ਬਾਂਹ ਬਹੁਤ ਦੁਖਦੀ ਹੈ ਹੁਣ ਫੇਰ, ਆਹ ਬਾਂਹ ਦੁਖਦੀ ਹੈ, ਸੱਜੀ ਬਾਂਹ ਦੁਖਦੀ ਹੈ, ਖੱਬੀ ਲੱਤ ਦੁਖਦੀ। ਕਿਸੇ ਟਾਈਮ ਤਾਂ ਨਾ ਐ ਹੋ ਜਾਂਦਾ, ਬਹੁਤ ਗੁੱਸਾ ਚੜਦਾ ਹੈ ਜਦੋਂ ਬਿਲਕੁਲ ਕੰਮ ਨਹੀਂ ਬਣਦਾ ਹੈ ਕੋਈ, ਜਾਂ ਲੱਤ ਨੂੰ ਔਖੀ ਹੋ ਜਾਂਦੀ ਤੁਰਨ ਤੋਂ ਹਨਾ, ਗਠੀਏ ਕਰਕੇ ਨਾ ਔਖਾ ਹੋ ਜਾਂਦਾ ਹੈ। ਹੁਣ ਕੁਛ ਆ ਵੀ ਠੰਡਾਂ ਗਈਆਂ, ਰੋਟੀ ਦੇ ਆਵਾਂ, ਬਾਕੀ ਫਿਰ ਆ ਕੇ ਬਣਾਉਂਦੀ ਹਾਂ। ਅੱਜ ਤਾਂ ਮੁੰਡਾ ਡੈਕ ਲਵਾ ਕੇ ਆਇਆ, ਸਕੂਲ ਦੀ ਵੀ ਛੁੱਟੀ ਮਾਰੀ, ਹੁਣ ਆਇਆ ਹੈ ਘਰੇ, ਥੋੜੀ ਦੇਰ ਹੋ ਗਈ। ਅਸੀਂ ਲਏ ਵੀ ਡੈਕ ਟਰੈਕਟਰ ਵਾਸਤੇ ਨਵੀਂ ਡੈਕ ਲਵਾਈ ਨੂੰ ਹੋ ਗਏ ਦੋ ਦਿਨ। ਕੱਲ ਤਾਂ ਲਵਾਈ ਨਹੀਂ, ਹਾਂ ਪਰਸੋਂ ਰਾਤ ਦੀ ਆਈ ਹੋਈ ਹੈ ਬਾਰਾਂ ਵਜੇ ਦੀ, ਵੋਟਾਂ ਤੋਂ ਇੱਕ ਦਿਨ ਪਹਿਲਾਂ ਦੀ। ਕੱਲ ਵੋਟਾਂ ਸੀਗੀਆਂ ਹਨਾ, ਤੇ ਕੱਲ ਲਵਾਣੀ ਹੋਈ ਹੈਗੀ, ਕੱਲ ਕਿਧਰੇ ਗਏ ਹੋਏ ਸੀਗੇ, ਕੁਝ ਵੋਟਾਂ ਕਰਕੇ, ਕੁਝ ਹੋਰ ਵੀ ਕਿਧਰੇ ਲੰਘੇ ਹੋਏ ਸੀਗੇ। ਫਿਰ ਅੱਜ ਸਵੇਰੇ ਛੁੱਟੀ ਮਾਰੀ ਵੀ ਹਾਂ ਮੈਂ ਤਾਂ ਡੈਕ ਲਵਾ ਕੇ ਆਣੀ ਹੈ। ਹੁਣ ਹਨੇਰੇ ਹੋਈ ਜੀ ਆਇਆ ਹੈ, ਤੁਹਾਨੂੰ ਦਿਨ ਚ ਦਿਖਾਵਾਂਗੇ ਫਿਰ ਡੈਕ। ਟਰੈਕਟਰ ਦੇ ਨਵੀਂ ਡੈਕ ਲਵਾਈ ਹੈ। ਮੈਂ ਤਾਂ ਕਿਹਾ ਸੀਗਾ ਸਰਦਾਰ ਜੀ ਨੂੰ, ਮੈਂ ਕਿਹਾ ਰਹਿਣ ਦੋ, ਕਹਿੰਦੇ ਚਲ ਕੋਈ ਨਹੀਂ ਲਵਾ ਲੈਂਦੇ ਆ। ਮੈਂ ਕਿਹਾ ਫਿਰ ਲਵਾ ਲਓ, ਪੈਸੇ ਲਾਣੇ, ਮੈਂ ਕਿਹਾ ਖੁਰਕ ਹੋ ਰਹੀ ਹੈ। ਲਓ ਜੀ, ਆਪਾਂ ਰੋਟੀ ਪਾਣੀ ਦਾ ਨਿਬੇੜ ਕੇ ਬਸ ਭਾਂਡੇ ਮਾਂਜ ਕੇ ਦਹੀਂ ਜਮਾ ਦੂੰਗੀ। ਜਦੋਂ ਸਰਦਾਰ ਜੀ ਆਉਣਗੇ ਬਸ ਫਿਰ ਉਹ ਰੋਟੀ ਖਾ ਲੈਣਗੇ। ਬਸ ਹੁਣ ਤਾਂ ਤੂਰੇ ਹੋਏ ਨੇ, ਆਉਣ ਵਾਲੇ ਆ। ਟਾਈਮ ਵੀ ਕਾਫੀ ਹੋ ਗਿਆ। ਦੁਬਾਰੇ ਫੇਰ ਨੀਂਦ ਚੜ੍ਹਨੀ ਸ਼ੁਰੂ ਹੋ ਗਈ। ਹਜੇ ਮੈਂ ਇੱਕ ਰਾਜਪੁਰ ਤੋਂ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਲੈ ਕੇ ਆਉਣੀ ਹੈ, ਗਲੇਬ ਜਿਹਾ ਲੈ ਕੇ ਆਉਣਾ, ਇੱਕ ਥੋੜ੍ਹਾ ਬਹੁਤਾ ਹੋਰ ਸਮਾਨ ਲੈ ਕੇ ਆਉਣਾ ਹੈ, ਬਸ ਉਹੀ ਹੈ ਹਨਾ। ਟਾਈਮ ਨਹੀਂ ਲੱਗਦਾ, ਕੀ ਕਰੀਏ, ਬੀਜੀ ਬੰਦੇ ਆ ਬਾਹਲੇ। ਮੇਥੇ ਸਵਾਰ ਕੇ ਧੋ ਕੇ ਰੱਖ ਤੇ ਬਸ ਹੁਣ ਲਸਣ ਪਿਆਜ਼ ਤਿਆਰ ਕਰ ਲੂੰਗੀ, ਮੇਥੇ ਮਸ਼ੀਨ 'ਚ ਨੂੰ ਚੀਰ ਕੇ ਰੱਖ ਲੂੰਗੀ, ਸਵੇਰੇ ਉੱਠ ਕੇ ਤੜਕਾ ਲਾ ਦੇਣਾ ਬਸ। ਅੱਜ ਤਾਂ ਫਿਰ ਵੀ ਮੇਰੀ ਰੋਟੀ ਲੇਟ ਹੋ ਗਈ, ਨਹੀਂ ਤਾਂ ਮੈਂ ਸਾਢੇ ਛੇ ਵਜੇ ਤੱਕ ਰੋਟੀ ਬਣਾ ਲੈਂਦੀ ਹਾਂ। ਅੱਜ ਫਿਰ ਅਸੀਂ ਘੁੰਮਣ ਲੱਗ ਗਏ ਨਾ, ਨਵੀਂ ਦਰਾਣੀ ਨਾਲ ਬਾਹਰ ਘੁੰਮੀ ਆ, ਘੁੰਮ ਘਾਮ ਕੇ ਆ ਕੇ ਬਸ ਫਿਰ ਹੁਣ ਮੈਂ ਕਿਹਾ ਚਲੋ ਰੋਟੀ ਤਾਂ ਹਜੇ ਕਿਸੇ ਨੇ ਖਾਣੀ ਸੀਗੀ। ਠੰਡ ਹੋ ਗਈ ਹੁਣ ਤਾਂ ਵਾਕਈ, ਸ਼ਾਮ ਦਾ ਟਾਈਮ ਹੋ ਗਿਆ, ਦੇਖ ਲਓ ਤੁਸੀਂ ਹੁਣ ਵੀ ਮੌਸਮ ਇੰਨਾ ਠੰਡਾ ਹੋ ਗਿਆ। ਆ ਪਤਾ ਨਹੀਂ ਕਿਆ ਲੱਗੇ ਵੇ ਕਰਨ ਸਰਦਾਰ ਜੀ ਮੇਰੇ। ਟਰੈਕਟਰ ਪਹਿਲਾਂ ਉੱਥੇ ਖੜੇ ਸੀਗੇ, ਬਾਹਰ ਕੱਢ ਤੇ ਚੱਕ ਕੇ। ਬਾਹਰ ਕਾਹਦੇ ਕੱਢੇ ਤੇ?
ਮੂੰਹ ਬਣਾਇਆ ਖੜਾ ਆ।
ਫਿਰ ਦੇਖੀ ਹੁਣ ਪਿੱਛੇ ਦੇ ਬਾਹਰ ਨਹੀਂ ਹੋ ਗਏ ਜ਼ਿਆਦਾ ਹੈ।
ਬਹੁਤ ਖੜਾ ਵਾ ਅੰਦਰ। ਇੱਕ ਤਾਂ ਮੂੰਹ ਪਰਾਂ ਨੂੰ ਹੋ ਗਿਆ ਤੇ ਸ਼ੋਅ ਅੰਦਰ ਹੋ ਗਈ।
ਸ਼ੋ ਐਂ ਕਰ, ਉਰੇ ਨਾ ਹੋਰ ਹਰੀ ਚਾਦਰ ਲਾ ਦੇ ਇੱਧਰ ਤੱਕ, ਨਾਲੇ ਇਹ ਟਮਾਟਰਾਂ ਕੇ ਦੇਖੀ ਉਰੇ ਡੰਡਾ ਕਟਾ ਉੱਤੇ। ਦੇਖੋ ਕੋਈ ਪੱਕਿਆ ਟਮਾਟਰ, ਟਮਾਟਰ ਟਮਾਟਰ। ਉਹ ਹਾਂ ਆ ਦੇਖੋ ਦਿਸ ਰਹੇ ਦੋ ਟਮਾਟਰ ਪੱਕ ਚਲੇ, ਪੱਕ ਗਏ ਹਾਂ।
ਤੇਰੇ ਤੋਂ ਭਾਈ ਤੇਰੇ ਆ ਕਿੰਨਾ ਫਰਕ ਹੈ?
ਹੈ।
ਤੇਰੇ ਦਾ ਫਰਕ।
ਚਲੋ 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 ਕਰੋ, ਬਹੁਤ ਫਰਕ ਹੈ ਬਹੁਤ।
ਲਿਆਓ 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 ਲਿਆ। ਫਰਕ ਹੈ, ਹੋਰ ਕਰ ਦੋ ਅੱਗੇ। ਅਰੇ ਕਿੰਨਾ ਦਾ ਫਰਕ ਪਿਆ। ਬਸ
ਗੱਡੀ ਗੁੱਡੀ ਬਾਹਰ ਚਾਬੀ ਲੈ ਗੱਡੀ ਦੀ।
ਹੈ।
ਗੱਡੀ ਬਾਹਰ ਕੱਢਾਂ।
ਚਾਬੀ ਉਦੋਂ ਨੇ ਮੰਗਾ ਲਿਆ, ਉਦੋਂ ਨੇ ਕੱਢ ਦੇਣੀ ਬਾਹਰ ਤਾਂ।
ਉਧਰ ਓਏ, ਗੱਡੀ ਸਟਾਰਟ ਕਰਿਆ ਗੱਡੀ ਨੂੰ।
ਕਿ ਚਾਬੀ ਲਿਆ ਗੱਡੀ ਕੇ? ਉਦਮ ਚਾਬੀ ਨਹੀਂ ਆਈ ਗੱਡੀ ਕੀ।
ਅਗਲੇ ਪਾਸੇ ਟਰੈਕਟਰ ਖੜਾ ਹੋਣਾ ਗੱਡੀ ਦੇ ਪਰਾਂ। ਗੱਡੀ ਉੱਧਰ ਖੜਾ ਦੇ ਕਰੀਏ।
ਦੇਖੀ ਲੈ, ਟਮਾਟਰ ਪੱਕ ਗਏ। ਟਮਾਟਰਾਂ ਨੂੰ ਸਾਂਭ ਲਓ ਬਈ।
ਤੂੰ ਲਿਆ ਤਾਂ ਪੁੱਤ ਚਾਬੀ।
ਲੈ ਕੱਪੜੇ ਤਾਰਾਂ ਮੈਂ ਤਾਂ ਪਹਿਲਾਂ। ਚਾਬੀ ਲਿਆ ਪੁੱਤ ਗੱਡੀ ਕੀ। ਤੂੰ ਬੂਟ ਕਿਉਂ ਨਹੀਂ ਪਾ ਕੇ ਆਇਆ ਹੈ? ਜੀਪ ਉੱਪਰ ਕਰ, ਉੱਪਰ ਦੇ ਉੱਪਰ ਦੇ
ਇਹ ਸਾਈਡ ਕਿੱਧਰ ਨਾ ਹੋਵੇ।
ਸਾਈਡ ਮੈਂ ਸਾਈਡ ਮੈਂ ਗੱਬੇ ਦੇ ਵੀ ਟਾਕੀਆਂ ਨਹੀਂ ਖੁੱਲੇ ਕਰਨੀਆਂ। ਲਓ ਵੀ ਕੱਪੜੇ ਤਾਰ ਲਈਏ। ਕਈ ਸੂਟ ਜਿਵੇਂ ਇੱਕ ਵਾਰੀ ਪਾ ਲਏ, ਦੋ ਵਾਰੀ ਪਾ ਲਏ, ਐਂ ਪਾ ਪਾ ਕੇ ਟੰਗੀ ਗਈ। ਫਿਰ ਮੈਂ ਅੱਜ ਧੋ ਤੇ ਸਾਰੇ ਕੱਪੜੇ ਚੱਕ ਕੇ। ਅੱਜ ਆਪਾਂ ਨੇ ਸਬਜ਼ੀ ਬਣਾਈ ਸੀਗੀ ਚਿੱਟੇ ਛੋਲਿਆਂ ਦੀ, ਤੇ ਉਧਰ ਵਧਾਈ ਲੈਣ ਵਾਸਤੇ ਕਿੰਨਰ ਆਏ ਸੀਗੇ ਭੂਆ ਦੇ ਘਰ ਵਿਆਹ ਦੀ। ਪਹਿਲਾਂ ਉਧਰ ਬੈਠੇ ਰਹੇ। ਆਹ ਲਾਈਨਿੰਗ ਕਿਵੇਂ ਪਟ ਗਈ? ਮੈਂ ਤਾਂ ਆਹ ਸੂਟ ਵੀ ਚੱਕ ਕੇ ਮਸ਼ੀਨ 'ਚ ਨੂੰ ਧੋ ਦਿਆ। ਪਤਾ ਨਹੀਂ ਪਹਿਲੀ ਵਾਰੀ ਧੋਤਾ, ਪਤਾ ਨਹੀਂ ਨਾ। ਪਹਿਲਾਂ ਤਾਂ ਮੈਂ ਡਰਾਈ ਕਲੀਨ ਕਰਾਈ ਸੀਗੀ ਇਹਦੀ, ਪਹਿਲੀ ਵਾਰੀ ਮਸ਼ੀਨ 'ਚ ਨੂੰ ਧੋਤਾ ਪਾ ਕੇ ਈਜੀ ਦੋ ਕੁ ਗੇੜੇ ਦੇਤੇ ਜਣੀ। ਆਟਾ ਉਟਾ ਲੱਗਿਆ ਹੋਇਆ ਸੀਗਾ, ਬਸ ਪ੍ਰੈਸ ਕਰਕੇ ਐਨ ਠੀਕ ਹੋ ਜਾਊਗਾ। ਗੋਟਾ ਪੱਤੀ ਦਾ ਵਰਕ ਹੈ। ਇਹ ਮੇਰੇ ਦਿਓਰ ਦੇ ਵਿਆਹ ਦਾ ਸੂਟ ਹੈ। ਟਮਾਟਰ ਲੈ ਕੇ ਆਣੇ ਹਜੇ ਮੈਂ ਤੋੜ ਕੇ।
ਅੱਗੇ ਟਰੈਕਟਰ ਦਾ ਦੇਖੋ, ਪਿੱਛੇ ਖੜਾ।
ਪਿੱਛੇ ਹੈ ਜਗ੍ਹਾ
ਬਸ ਬਣ ਜੇਗੀ,
ਹੈ।
ਬਣ ਤਾਂ ਜਾਏਗੀ ਜਗ੍ਹਾ।
ਫੋਨ ਆ ਰਿਹਾ ਪਾਪਾ। ਲੋ ਜੀ, ਪਹਿਲਾਂ ਤੋੜ ਲਈਏ ਆਪਾਂ ਟਮਾਟਰ। ਮੈਂ ਤਾਂ ਕਹਿੰਦੀ ਨਾ ਜਿਹੜੇ ਆਹ ਸਰੋਂ ਪੱਕ ਰਹੀ ਹੈ, ਇਹਨੂੰ ਵਢਾ ਦੇਵਾਂ। ਲੋ ਵੀ ਹਨੇਰਾ ਹੋ ਗਿਆ। ਮੈਂ ਤੋੜਨ ਲੱਗੀ ਸੀਗੀ ਟਮਾਟਰ, ਵਿੱਚੇ ਹਨਾ ਪਿੰਡ ਚੋਂ ਕੁੜੀਆਂ ਆ ਗਈਆਂ ਜੱਸੂ ਦੀ ਵੋਟੀ ਦੇਖਣ। ਟਮਾਟਰਾਂ ਦਾ ਤਾਂ ਮੇਰਾ ਬੋਈਆ ਉਰੀ ਰਹਿ ਗਿਆ, ਆ ਰਹਿ ਗਿਆ ਬੋਈਆ। ਚੱਲ ਹੁਣ ਤਾਂ ਕੱਲ੍ਹ ਨੂੰ ਤੋੜੂੰਗੀ, ਹੁਣ ਨਹੀਂ ਤੋੜਦੀ। ਇੱਕ ਟਮਾਟਰ ਤੋੜਿਆ ਹੋਇਆ। ਹੁਣ ਚਲੀਏ ਆਪਾਂ ਅੰਦਰ ਬਈ, ਠੰਡ ਹੋ ਗਈ, ਸੁੱਕੀ ਠੰਡ ਪੈ ਰਹੀ ਹੈ ਕਹਾਣੀ। ਹੁਣ ਰੋਟੀ ਪਾਣੀ ਦੀ ਤਿਆਰੀ ਕਰੀਏ। ਟਮਾਟਰ ਤੇ ਗੋਭੀ ਤਾਂ ਰਹਿ ਗਈ ਤੋੜਨੀ, ਹੁਣ ਹੁਣ ਤਾਂ ਨਹੀਂ ਤੋੜ ਹੋਣੀ। ਪਹਿਲਾਂ ਤਾਂ ਬਾਹਰ ਦੀ ਲਾਈਟ ਔਨ ਕਰਾਂ। ਹਜੇ ਮੈਂ ਕੱਪੜੇ ਦੀ ਤਹਿਆਂ ਲਾਉਣੀਆਂ ਨੇ। ਓਹੋ, ਇੱਧਰਲਾ ਦਿਮਾਗ ਹੱਲ ਗਿਆ ਮੇਰਾ। ਲੋ ਜੀ, ਇੱਕ ਟਮਾਟਰ ਤੋੜ ਕੇ ਲੈ ਕੇ ਆਈ ਹੈ, ਕਦੋਂ ਦੀ ਲੰਗੀ ਹੋਈ ਹੈ ਬਾਹਰ। ਅੱਜ ਤਾਂ ਨਾ ਸਾਰਾ ਦਿਨ ਐਂ ਹੀ ਲੰਘ ਗਿਆ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ। ਲੋਕ ਖੋਲ ਦੀਏ, ਭਾਂਡੇ ਭੁੰਡੇ ਮਾਂਜੀਏ, ਹੁਣ ਤਾਂ ਰੋਟੀ ਪਾਣੀ ਦੀ ਤਿਆਰੀ ਕਰੀਏ। ਘਰ ਦੇ ਕਿੰਨੂ ਤੋੜੇ ਸੀਗੇ, ਜੂਸ ਨਹੀਂ ਬਣਾ ਕੇ ਪੀ ਹੋਇਆ, ਟਾਈਮ ਹੀ ਨਹੀਂ ਲੱਗਦਾ। ਕੁਛ ਦਿਨ ਛੋਟੇ ਛੋਟੇ ਨੇ, ਕੁਛ ਟਾਈਮ ਬਹੁਤ ਘੱਟ ਹੁੰਦਾ ਏ, ਐਂ ਹੀ ਲੱਗ ਜਾਂਦਾ ਏ ਸਾਰਾ ਦਿਨ। ਗੀਜ਼ਰ ਔਨ ਕਰ ਦਵਾਂ। ਉਦੋਂ ਨੂੰ ਰੋਟੀ ਦਿੱਤੀ ਸੀਗੀ, ਭਾਂਡੇ ਚੱਕ ਲਿਆ ਮੈਂ। ਠੰਡ ਲੱਗ ਰਹੀ ਹੈ ਸੱਚੀ। ਮੈਂ ਸੋਚਦੀ ਸੀਗੀ ਜਿਹੜੀ ਇਹ ਵਾਲੀ ਰਜਾਈ ਹੈ ਨਾ, ਇਹਦਾ ਵੀ ਗਲੇਫ ਲੈ ਕੇ ਆਵਾਂ। ਮੈਂ ਨਾ ਰੋਜ਼ ਸੋਚੀ ਜਾਂਦੀ ਹੈ ਵੀ ਉਹ ਕੰਬਲ ਤੇ ਗਲੇਫ ਚੜਾਉਂਗੀ, ਚੜਾਇਆ ਜਾਂਦਾ ਨਹੀਂ ਹੈਗਾ, ਐਂ ਰਹਿ ਜਾਂਦਾ ਗਲੇਫ। ਹੁਣ ਠੰਡ ਲੱਗ ਰਹੀ ਹੈ। ਉਧਰੋਂ ਉੱਠ ਕੇ ਆਈ ਨਾ, ਚਾਹ ਪਾਣੀ ਬਣਾਇਆ। ਭੂਆ ਸਾਡੀ ਗਈ ਹੋਈ ਸੀਗੀ ਰਾਜਪੁਰੇ ਨੂੰ, ਫਿਰ ਅਸੀਂ ਦਰਾਣੀ ਜਠਾਣੀ ਨੇ ਚਾਹ ਪਾਣੀ ਬਣਾਇਆ। ਲਓ ਜੀ, ਔਲਿਆਂ ਦਾ ਚਾਰ ਪਾਣਾ ਸੀਗਾ, ਉਹ ਵੀ ਨਹੀਂ ਪਾ ਹੋਇਆ। ਠੰਡ ਚੜ ਰਹੀ ਹੈ, क्या करूं क्या करूं भाई, ठंड चढ़ रही है।
ਜੱਗ ਵਰਗੇ ਹੋ ਜਾਈਏ।
ਇੱਕ ਲਾਲ ਦੇ ਦੇ ਦਾਤੀਏ, ਸੁੱਕਾਂ ਤੇ ਸੁੱਕਦੀ ਆਵਾਂ ਨੀ। ਇੱਕ ਲਾਲ ਦੇ ਦੇ ਦਾਤੀਏ, ਸੁੱਕਾਂ ਤੇ ਸੁੱਕਦੀ ਆਵਾਂ।
ਇੱਕ ਲਾਲ ਦੇ ਦੇ ਦਾਤੀਏ, ਜੱਗ ਵਰਗੇ ਹੋ ਜਾਈਏ।
ਇੱਕ ਲਾਲ ਦੇ ਦੇ ਦਾਤੀਏ, ਬਿਨ ਪੌੜੀ ਚੜ ਜਾਵਾਂ ਨੀ। ਇੱਕ ਲਾਲ ਦੇ ਦੇ ਦਾਤੀਏ, ਬਿਨ ਪੌੜੀ ਚੜ ਜਾਵਾਂ।
ਇੱਕ ਲਾਲ ਦੇ ਦੇ ਦਾਤੀਏ, ਬਿਨ ਪੌੜੀ ਚੜ੍ਹਿਆ ਵਾਂ।
ਇੱਕ ਲਾਲ ਦੇ ਦੇ ਦਾਤੀਏ, ਢੋਲਾਂ ਨਾਲ ਵਿਆਵਾਂ ਨੀ। ਇੱਕ ਲਾਲ ਦਾਤੀਏ, ਢੋਲਾਂ ਨਾਲ ਵਿਆਵਾਂ।
ਇੱਕ ਲਾਲ ਦੇ ਦੇ ਅੰਬੇ ਮਾਂ ਨੀ, ਮੈਂ ਜੱਗ ਵਰਗੀ ਹੋ ਜਾਵਾਂ।
ਇੱਕ ਲਾਲ ਦੇ ਦੇ ਮਰ ਜਗ ਭੁੱਲ ਗਏ।
ਇੱਕ
ਇੱਕ ਦੇ ਦੇ ਦਾਤੀਏ, ਜੱਗ ਵਰਗੀ ਹੋ ਜਾਵਾਂ ਨੀ। ਇੱਕ ਲਾਲ ਦਾਤੀਏ, ਜੱਗ ਵਰਗੀ ਹੋ ਜਾਵਾਂ।
ਸਿਮਰ, ਜੋ ਤੂੰ ਵੀ ਪਿੱਛੇ ਖੜ ਕੇ ਨੱਚ ਨਾ।
ਜਿਹਦੀ ਗੋਦੀ ਵਿੱਚ ਬਾਲ ਖੇਡਦਾ, ਚੜ੍ਹਦਾ ਚੜਾਈਆਂ ਜੈ ਜੈਕਾਰ ਬੋਲਦਾ।
ਮੈਂ ਵੀਡੀਓ ਬਣਾਉਣੀ ਆ।
ਇੱਕ ਲਾਲ ਦੇ ਦੇ ਦਾਤੀਏ, ਜੱਗ ਵਰਗੀ ਹੋ ਆ ਜਾ ਮੇਰੀ ਪੋਤੀ ਲੱਗਦੀ। ਇੱਕ ਲਾਲ ਦੇ ਦੇ ਦਾਤੀਏ, ਜੱਗ ਵਰਗੇ ਹੋ ਜਾਈਏ ਨੀ। ਇੱਕ ਲਾਲ ਦੇ ਦੇ ਦਾਤੀਏ, ਜੱਗ ਵਰਗੀ ਹੋ ਜਾਵਾਂ।
ਇੱਕ ਲਾਲ ਦੇ ਦੇ ਅੰਬੇ ਮਾਂ ਨੀ, ਮੈਂ ਸੋਨੇ ਦਾ ਛਤਰ ਚੜਾਵਾਂ।
ਇੱਕ ਲਾਲ ਦੇ ਦੇ ਦਾਤੀਏ ਨੀ, ਮੈਂ ਸੋਨੇ ਦਾ ਛੱਤਰ ਚੜਾਵਾਂ ਨੀ। ਇੱਕ ਲਾਲ ਦੇ ਦੇ ਦਾਤੀਏ, ਮੈਂ ਸੋਨੇ ਦਾ ਛੱਤਰ ਚੜਾਵਾਂ।
ਇੱਕ ਲਾਲ ਦੇ ਦੇ ਅੰਬੇ ਮਾਂ ਨੀ, ਮੈਂ ਬਿਨ ਪੌੜੀ ਚੜ੍ਹਿਆ ਵਾਂ।
ਇੱਕ ਲਾਲ ਦੇ ਦੇ ਦਾਤੀਏ ਨੀ, ਮੈਂ ਬਿਨ ਪੌੜੀ ਚੜ ਜਾਵਾਂ ਨੀ। ਇੱਕ ਲਾਲ ਦੇ ਦੇ ਦਾਤੀਏ ਨੀ, ਮੈਂ ਬਿਨ ਪੌੜੀ ਚੜ ਜਾਵਾਂ।
ਜਿਹਦੀ ਗੋਦੀ ਵਿੱਚ ਬਾਲ ਖੇਡਦਾ, ਚੜ੍ਹਦਾ ਚੜਾਈਆਂ ਜੈ ਜੈਕਾਰ ਬੋਲਦਾ।
ਇਹਦੀ ਗੋਦੀ ਵਿੱਚ ਬਾਲ ਖੇਡਦਾ, ਚੜਦਾ ਚੜਾਈਆਂ ਜੈ ਜੈਕਾਰ ਬੋਲਦਾ।
ਇੱਕ ਲਾਲ ਦੇ ਦੇ ਅੰਬੇ ਮਾਂ ਨੀ, ਮੈਂ ਫੁੱਲਾਂ ਪਈ ਬਖਸ਼ਾਵਾਂ।
ਇੱਕ ਲਾਲ ਦੇ ਦੇ ਦਾਤੀਏ ਨੀ, ਮੈਂ ਫੁੱਲਾਂ ਬਈ ਬਸ਼ਕਾਵਾਂ।
ਇੱਕ ਲਾਲ ਦੇ ਦੇ ਅੰਬੇ ਮਾਂ ਨੀ, ਮੈਂ ਗੋਦੀ ਚ ਖੜਾਵਾਂ।
ਇੱਕ ਲਾਲ ਦੇ ਦੇ ਦਾਤੀਏ ਨੀ, ਮੈਂ ਗੋਦੀ ਬਾਲ ਖੜਾਵਾਂ।
ਇੱਕ ਲਾਲ ਦੇ ਦੇ ਅੰਬੇ ਮਾਂ ਨੀ, ਮੈਂ ਦੁਨੀਏ ਨਾਲ ਰਲ ਜਾਵਾਂ।
ਬੱਲੇ ਬੱਲੇ ਨੀ ਇਸ਼ਕ ਬਰਾਂਡੀ ਚੜ ਗਈ।
ਬੱਲੇ ਬੱਲੇ ਨੀ ਬਰਾਂਡੀ ਚੜ੍ਹ ਗਈ।
ਇਹ ਵਾਡਿਆਂ ਘਰਾਂ ਦੀ ਵਹੁਟੀ ਨੀ ਇਸ਼ਕ ਬਰਾਂਡੀ ਚੜ ਲੈਨੇ। ਸੋਹਣੇ ਗੀਤ ਗਾਏ, ਵੇਖ ਲੈ ਤੇਰੇ ਪੋਤੇ ਦੀ ਵਾਰੀ ਗਾ ਕੇ ਜਾਂਦੇ ਪੰਜ ਸੌ ਰੁਪਈਆ।
ਬੱਲੇ ਬੱਲੇ ਸਾਨੂੰ ਦੇ ਮਾਂ, ਬੱਲੇ ਬੱਲੇ ਹੁੰਦੀ ਪਈ।
ਅੱਗੇ ਤਾਂ ਤੁਸੀਂ ਚਾਰ ਪੰਜ ਜਣੀਆਂ ਹੁੰਦੇ ਸੀ ਸਾਡੇ ਕੰਨੀ।
ਹੋਰ ਕੋਣੀ ਆਉਂਦੀਆਂ, ਕੋਣੀ ਆਉਂਦੀਆਂ, ਬੁੜੀਆਂ ਮਰ ਗਈਆਂ।
ਆਕੜ ਕੰਨੀ ਦੀ ਆ ਮੈਂ।
ਆਹੋ।
ਉਧਰ ਚਾਰ ਬਾਗੜੀਆਂ ਤੇ ਆਏ ਕਰਦੇ ਤੇ ਚਾਰ ਪੰਜ ਬਾਜਾ।
ਆਉਂਦੀਆਂ ਸੱਚ ਵੀ ਰੱਬ ਘਰ ਗਈਆਂ, ਅਸੀਂ ਵੀ ਚਲਿਆਂ ਜਾ ਕੇ ਦੋ ਸਾਲ ਨੇ।
ਕਿਉਂ ਜਾਊਂਗੀਆਂ?
ਹੋਰ ਕੀ ਆ, ਮੰਗ ਮੰਗ ਕੇ ਥੱਕ ਗਈਆਂ।
ਨਾ, ਹਜੇ ਨਹੀਂ ਜਾਣਾ ਹੈਗਾ।
ਬਾਜੀ ਘਰਾਂ ਨੂੰ ਦੇਈ ਨਾ ਬਾਬਲਾ, ਹੱਥ ਵਿੱਚ ਗੁਠਲੀ ਫੜਾ ਦੇਣਗੇ ਨੀ ਸਾਨੂੰ ਸੂਈਆਂ। ਇਹ ਭਲ ਸੂਈਆਂ ਦਾ ਜੱਬ ਕੱਢਿਆ ਵਿਆਹ ਦੀ ਵੇਰੀ, ਹੁਣ ਨੂੰਹਾਂ ਨੇ ਬਾਲ ਦਿੱਤੀਆਂ।
ਪੰਡ ਪੰਡ ਦੇ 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 ਸਈਆਂ ਦੇ
ਹਾਂ,
ਹਾਂ, ਇਹਨਾਂ ਨੇ ਆਟਾ ਦਾਣਾ ਪਾਉਂਦੀਆਂ ਸੀ।
ਉਹ ਜਿਹੜੇ ਤੁਸੀਂ ਸੂਈਆਂ ਲੈ ਕੇ ਆਂਦੇ ਤੇ ਉਹ ਵਾਲਾ ਹਨਾ?
ਬਹੁਤ ਚਾਅ ਹੁੰਦਾ ਤਾ।
ਆਹੋ।
ਹਾਂ।
ਬਾਜੀ ਕਰਨ ਇੰਨੇ ਇੰਨੇ ਕੁ ਸ਼ਾਂਪਾਂ ਜਿਹੇ ਹੁੰਦੇ ਤੇ ਪਲਾਸਟਿਕ ਦੇ,
ਆਹੋ,
ਹਾਂ ਹਾਂ ਹਾਂ, ਬਹੁਤ ਕੁਝ
ਇੰਨਾ ਚਾਅ ਹੁੰਦਾ ਤਾ
ਨਿਆਣਿਆਂ ਦੇ ਸਾਰਿਆਂ ਪਾਉਂਦੇ।
ਲੈ ਕੇ ਆਂਦੇ ਤੇ ਉਹ।
ਸਾਨੂੰ।
ਹੋਰ।
ਹੱਥ ਭਰ ਲੈ ਕਰਦੀ ਹੁੰਦੀ ਸੀ ਮੈਂ ਤਾਂ ਛੋਟੀ ਹੁੰਦੀ।
ਆਹੋ, ਸਾਰਿਆਂ ਦੇ ਅਸੀਂ ਪਾ ਪਾ ਕੇ ਜਾਂਦੇ।
ਸੂਈਆਂ ਉਹ ਸਿਰਕੇ ਲਾਂਦੇ ਜਿਹੜੀ ਕਾਲੀ ਕਾਲੀਆਂ ਜੀ ਸੂਈਆਂ।
ਆਹੋ, ਸਾਡੇ ਵਿਆਹ ਚ ਆਉਂਦੀਆਂ ਸੀ।
ਬਸ ਸੂਈਏ
ਵਿਆਹ ਚ ਆਉਂਦੀਆਂ ਸੀ।
ਹਾਂ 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 ਹਾਂ।
ਅਗੇ ਛੋਟੀ ਮੋਟੀ ਸੂਈ ਮਸਾਂ ਛਡਾਈਆਂ ਨੀ ਪੈ
ਵਿਆਹ ਚ ਆਉਂਦੀਆਂ ਸਾਰੇ ਹੋਰ ਸਾਡੀਆਂ ਨਹਾਉਣ ਬਾਲ ਦਿੱਤੀਆਂ, ਫਿਰ ਅਸੀਂ ਨੀ ਜਾਂਦੀਆਂ।
ਗੁੱਠੀਆਂ ਲੈ ਲੈਣੀਆਂ, ਸੂਈਆਂ ਲੈ ਲੈਣੀਆਂ, ਬਹੁਤ ਕੁਛ ਲੈ,
ਹੋਰ ਮਸਾਂ ਛਡਾਈਆਂ।
ਹੋਰ ਮਹਾਰਾਜ
ਨਹੀਂ ਨਹੀਂ, ਪੈਸੇ ਤਾਂ ਬਹੁਤ ਹੈ।
ਡੋਰੀਆਂ।
ਕਿੱਥੋਂ ਲੈ ਕੇ ਅੱਗੇ ਪਿੱਛੇ ਨਹੀਂ ਹੋਣਾ ਉਹਨੇ ਪੰਜ ਸੌ ਪੋਤੇ ਮੌਕੇ ਲੈ ਜਾਣਾ ਜਦੋਂ।
ਨਾ ਨਾ ਮਹਾਰਾਜ ਉਹਦਾ ਵੀ। ਹੋਰ ਹਾਂ, ਮਹਾਰਾਜ ਰਾਜੀ ਰੱਖੇ ਤੇ ਵੱਡੀ ਉਮਰ ਕਰੇ ਤੈਨੂੰ ਜੋੜੀ ਜਿੰਦ ਤੇਰੇ ਮੁੰਡੇ ਦੇ ਵਿਆਹ ਦੀ ਲੈ ਕੇ ਗਏ ਤੇਰੇ ਦੇਵਰ ਦੀ ਆਨਾ ਕੋਈ।
ਆਹੀ ਨੋਟ ਹੋਰ ਹੈ। ਹੋਰ ਨਵੀਂ ਹੈ। ਮੈਂ ਇੱਕ ਪੁੱਤ ਮੰਗਿਆ।
ਮੇਰੇ ਦਿਓਰ ਦੇ ਵਿਆਹ ਤੋਂ ਬਾਅਦ ਆਈਆਂ ਨੇ ਇਹ।
ਆਹੋ, ਆਨਾ ਨੇ ਥੈਲੇ ਵੀ ਲਈ, ਹੁਣ ਇਹਨਾਂ ਕੋਲ ਥੈਲਾ ਲੰਘੇ ਆਟੇ ਜੋਗੇ, ਇਹਨਾਂ ਦੇ ਦੋ ਥੈਲੇ ਲੈ ਗਈ ਸਹੁਰੇ ਕੋਲ ਕਾ ਲੈ ਜਾ।
ਨਾ ਹੁਣ ਹੁਣ ਅਸੀਂ ਕਵਾਂਗੇ ਹੁਣ ਉਦੋਂ ਆਵਾਂਗੇ ਜਦੋਂ ਅੱਗੇ ਪੋਤਾ ਹੋ ਗਿਆ। ਬਾਬੇ ਤੋਂ ਮੈਂ ਇੱਕ ਮੰਗਿਆ,
ਬਾਬੇ ਥਾਂ ਮੈਂ ਇੱਕ ਪੁੱਤ ਮੰਗਿਆ,
ਬਾਬੇ ਤੋਂ ਮੈਂ ਇੱਕ ਪੁੱਤ ਮੰਗਿਆ,
ਬਾਬੇ ਥਾਂ ਮੈਂ ਇੱਕ ਪੁੱਤ ਮੰਗਿਆ।
ਮੈਨੂੰ ਦਿੱਤੇ ਸੱਚੇ ਜੈਕਾਰਾ ਮੇਰੇ ਪੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ,
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਬਸ ਬਸ ਪੁੱਤ, ਇੰਨੀ ਕੇ ਬਣਾਈ ਕਰਦੇ।
ਇੱਕ ਪੁੱਤ ਮੇਰਾ ਸਕੂਲੇ ਜਾਵੇ,
ਇੱਕ ਪੁੱਤ ਮੇਰਾ ਸਕੂਲੇ ਜਾਵੇ,
ਦੂਜਾ ਕਿਤਾਬਾਂ ਚੱਕੇ ਜੈਕਾਰਾ ਮੇਰੇ ਪੀਰ ਦਾ। ਸ਼ਾਬਾਸ਼।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ,
ਓਹੋ। ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਇੱਕ ਪੁੱਤ ਮੇਰਾ ਪਾਣੀ ਅਡਾਵੇ,
ਇੱਕ ਪੁੱਤ ਮੇਰਾ ਪਾਣੀ ਜਾਵੇ,
ਇੱਕ ਪੁੱਤ ਮੇਰਾ ਪਾਣੀ ਅਡਾਵੇ। ਸ਼ਾਬਾਸ਼।
ਇੱਕ ਪੁੱਤ ਮੇਰਾ ਪੁੱਤ ਪਾਣੀ ਜਾਵੇ।
ਦੂਜਾ ਸੰਗਲ ਚੱਕੇ ਜੈਕਾਰਾ ਮੇਰੇ ਪੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ,
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ,
ਕਿਉਂ ਵਡਿਆਈ। ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਇੱਕ ਪੁੱਤ ਮੇਰਾ ਡੰਗਰ ਚਾਰੇ,
ਇੱਕ ਪੁੱਤ ਮੇਰਾ ਡੰਗਰ ਚਾਰੇ,
ਦੂਜਾ ਪਾਣੀ ਡਾਵੇ ਜੈਕਾਰਾ ਮੇਰੇ ਵੀਰ ਦਾ।
ਬੋਲਦੀ ਨਾ ਥੱਕਾਂ ਜੈਕਾਰਾ ਮੇਰੇ ਪੀਰ ਦਾ।
ਲੈ ਨੀ ਭੈਣ ਮਹਾਰਾਜ ਧੀਏ ਤਾਂ ਮਹਾਰਾਜ ਪੁੱਤ।
ਹਾਂ।
ਇੱਕ ਹੋਰ ਆਂਦੀ ਹੁੰਦੀ ਤੇ ਦੋ, ਇੱਕ ਮਾਦਰੀ ਜੀ।